ਜੈ ਮਸੀਹ ਦੀ ਸਾਰਿਆਂ ਨੂੰ, ਪ੍ਰੇਜ਼ the Lord. ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਕਰਦੇ ਹਾਂ। ਮੈਂ ਤੁਹਾਡੇ ਨਾਲ ਆਪਣੀ ਟੈਸਟੀਮਨੀ, ਆਪਣੀ ਗਵਾਹੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਕਿੱਦਾਂ ਕੰਮ ਕੀਤਾ। ਸੋ ਮੈਂ ਜੌਬ ਵਾਸਤੇ ਅਪਲਾਈ ਕਰ ਰਹੀ ਸੀਗੀ 2021 ਤੋਂ ਤੇ ਮੈਂ ਇੰਨਾ ਜ਼ਿਆਦਾ ਉਸ ਚੀਜ਼ ਨੂੰ ਲੈ ਨਹੀਂ ਰਹੀ ਸੀਗੀ। ਤੇ ਮੈਂ 2024 ਦੇ ਵਿੱਚ ਮੈਂ ਜਦੋਂ ਪਾਸਟਰ ਟ੍ਰੇਸੀ ਜੀ ਨਾਲ ਗੱਲ ਕੀਤੀ ਇਸ ਚੀਜ਼ ਬਾਰੇ, ਤੇ ਪਾਸਟਰ ਟ੍ਰੇਸੀ ਨੇ ਮੈਨੂੰ ਬੜੀ ਅੱਛੀ ਐਡਵਾਈਸ ਦਿੱਤੀ, ਵਰਡਸ ਆਫ ਇਨਕਰੇਜਮੈਂਟ ਦਿੱਤਾ ਔਰ ਪਾਸਟਰ ਟ੍ਰੇਸੀ ਨੇ ਮੈਨੂੰ ਕਿਹਾ ਕਿ ਮਨਪ੍ਰੀਤ, ਮੈਂ ਤੁਹਾਨੂੰ ਇੱਕ ਟਾਰਗੇਟ ਦਿੰਦੀ ਹਾਂ ਔਰ ਉਹ ਟਾਰਗੇਟ ਸੀਗਾ ਕਿ ਤਿੰਨ ਜੌਬਾਂ ਐਵਰੀ ਵੀਕ ਮੈਨੂੰ ਦੇਖਣੀਆਂ ਆ ਔਰ ਜਦੋਂ ਮੈਂ ਦੇਖਣੀਆਂ ਆ, ਮੈਨੂੰ ਉਹੀ ਸੇਮ ਜੌਬਸ ਜਿਹੜੀ ਮੈਂ ਅਪਲਾਈ ਕਰ ਰਹੀ ਹਾਂ, ਮੈਂ ਪਾਸਟਰ ਟ੍ਰੇਸੀ ਨੂੰ ਭੇਜਣੀ ਆ। ਤੇ ਜੋ ਕੁਝ ਮੈਨੂੰ ਪਾਸਟਰ ਟ੍ਰੇਸੀ ਨੇ ਉਸ ਟਾਈਮ ਦੇ ਉੱਤੇ ਕਿਹਾ, ਮੈਂ ਉਸ ਚੀਜ਼ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਲਿਆ ਔਰ ਉਹਦੇ ਉੱਤੇ ਮੈਂ ਆਗਿਆਕਾਰੀ ਦੇ ਵਿੱਚ ਰਹੀ ਉਸ ਚੀਜ਼ ਵਾਸਤੇ। ਤੇ ਮੈਂ ਤਿੰਨ ਜੌਬਸ ਜਿਹੜੀਆਂ ਸੀਗੀਆਂ, ਉਹ ਮੈਂ ਹਫਤੇ ਦੇ ਤਿੰਨ ਜੌਬਸ ਜਿਹੜੀਆਂ ਸੀ, ਮੈਂ ਦੇਖਦੀ ਗਈ ਔਰ ਮੈਂ ਪਾਸਟਰ ਟ੍ਰੇਸੀ ਨੂੰ ਭੇਜਦੀ ਗਈ। ਔਰ ਇੱਕ ਦਿਨ ਐਸਾ ਆਇਆ ਕਿ ਮੈਨੂੰ ਇੱਕ ਜੌਬ ਵਾਸਤੇ ਉਹਨਾਂ ਨੇ ਸ਼ਾਰਟ ਲਿਸਟ ਕਰ ਦਿੱਤਾ। ਸੋ ਉਹ ਜੌਬ ਵਾਸਤੇ ਮੈਂ ਅਪਲਾਈ ਕੀਤਾ, ਸ਼ਾਰਟ ਲਿਸਟ ਹੋਈ, ਮੈਨੂੰ ਉਹਨਾਂ ਨੇ ਇੰਟਰਵਿਊ ਤੇ ਸੱਦਿਆ ਸਕੂਲ ਵਾਲਿਆਂ ਨੇ। ਤੇ ਜਦੋਂ ਮੈਂ ਉੱਥੇ ਗਈ ਤੇ ਮੈਂ ਪਾਸਟਰ ਟ੍ਰੇਸੀ ਕੋਲੋਂ ਸਵੇਰੇ ਹੀ ਦੁਆ ਕਰਵਾਈ। ਮੈਂ ਕਿਹਾ, ਪਾਸਟਰ ਜੀ, ਮੇਰੇ ਵਾਸਤੇ ਦੁਆ ਕਰੋ ਕਿ ਮੈਂ ਇੰਟਰਵਿਊ ਤੇ ਚੱਲੀ ਹਾਂ ਤੇ ਮੈਨੂੰ ਥੋੜਾ ਜਿਹਾ ਨਾ ਹੋਰ ਤਰ੍ਹਾਂ ਫੀਲ ਹੋ ਰਿਹਾ ਹੈ, ਪਰ ਤੁਸੀਂ ਮੇਰੇ ਵਾਸਤੇ ਦੁਆ ਕਰੋ। ਤੇ ਪਾਸਟਰ ਟ੍ਰੇਸੀ ਨੇ ਮੇਰੇ ਵਾਸਤੇ ਪ੍ਰੇਅਰ ਕੀਤੀ, ਦੁਆ ਕੀਤੀ ਔਰ ਪਾਸਟਰ ਟ੍ਰੇਸੀ ਨੇ ਕਿਹਾ ਉਸ ਦੁਆ ਦੇ ਵਿੱਚ ਕਿ ਪਰਮੇਸ਼ਵਰ ਤੁਹਾਨੂੰ ਇੱਕ ਹਾਈ ਲੈਵਲ ਤੇ ਲੈ ਕੇ ਜਾ ਰਿਹਾ ਆ। ਸੋ ਮੈਂ ਉਸ ਚੀਜ਼ ਵਾਸਤੇ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਇੰਟਰਵਿਊ ਤੇ ਗਈ ਔਰ ਉਹਨਾਂ ਨੇ ਮੈਨੂੰ ਕੁਐਸਚਨ ਪੁੱਛੇ, ਮੇਰੀ interview was really really good. ਮੈਨੂੰ ਉਹਨਾਂ ਨੇ ਕਿਹਾ ਵੈਲ ਡਨ। ਔਰ ਉਸੇ ਦਿਨ ਸ਼ਾਮ ਨੂੰ ਉਹਨਾਂ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ, ਸਕੂਲ ਵਾਲਿਆਂ ਨੇ ਕਿਹਾ ਕਿ you are successful for this job. ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਦੀ ਤਾਰੀਫ ਕਰਦੀ ਹਾਂ। ਜਿਹੜਾ ਪਰਮੇਸ਼ਵਰ ਮੇਰੇ ਵਾਸਤੇ ਕਰ ਸਕਦਾ ਆ, ਉਹੀ ਪਰਮੇਸ਼ਵਰ ਤੁਹਾਡੇ ਵਾਸਤੇ ਵੀ ਕਰੇਗਾ। ਸੋ ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।